ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਖੁਦਾਵੰਦ ਦਾ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਰ ਨੇ ਫਿਰ ਤੋਂ ਮੈਨੂੰ ਇੱਕ ਨਏ ਮੈਸੇਜ ਦੇ ਨਾਲ, ਇੱਕ ਨਏ ਰੈਵਲੇਸ਼ਨ ਦੇ ਨਾਲ ਮੈਨੂੰ ਫਿਰ ਤੋਂ ਭਰਿਆ ਔਰ ਮੈਂ ਉਸ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਔਰ ਮੈਂ ਤੁਹਾਡਾ ਸਭ ਦਾ welcome ਕਰਦੀ ਹਾਂ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ। ਸੋ ਅੱਜ ਦਾ ਜੋ ਪਵਿੱਤਰ ਕਲਾਮ ਹੈ ਪਰਮੇਸ਼ਵਰ ਦਾ, ਉਸ ਨੂੰ ਪੜ੍ਹਨ ਤੋਂ, ਸੁਣਨ ਤੋਂ, ਸਮਝਣ ਤੋਂ ਪਹਿਲੇ ਅਸੀਂ ਖੁਦਾਵੰਦ ਦੇ ਕੋਲ ਜਾਂਦੇ ਹਾਂ ਸਭ ਜਣ ਔਰ ਪਰਮੇਸ਼ਵਰ ਦੀ ਹਜ਼ੂਰੀ ਨੂੰ ਮੰਗਦੇ ਹਾਂ ਔਰ ਪਰਮੇਸ਼ਵਰ ਕੋਲੋਂ ਉਸ ਬੁੱਧ ਨੂੰ ਮੰਗਦੇ ਹਾਂ ਤਾਂ ਕਿ ਖੁਦਾਵੰਦ ਨੇ ਜੋ ਅੱਜ ਭੇਤ ਨੂੰ ਸਾਡੇ ਉੱਪਰ ਖੋਲ੍ਹਿਆ, ਉਸ ਨੂੰ ਅਸੀਂ ਸਮਝ ਸਕੀਏ, ਜਾਣ ਸਕੀਏ ਕਿ ਪਰਮੇਸ਼ਵਰ ਦੀ ਕੀ ਪਲੈਨਿੰਗ ਹੈ ਸਾਨੂੰ ਸਭ ਨੂੰ ਲੈ ਕੇ, ਪਰਮੇਸ਼ਵਰ ਕੀ ਚਾਹੁੰਦੇ ਆ ਕਿ ਅਸੀਂ ਕੀ ਕਰੀਏ। ਹਾਲੇਲੂਇਆ। ਸੋ ਆਓ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੱਲਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ ਸਭ ਜਣ ਮਿਲ ਕੇ ਅੱਜ ਦੇ ਇਸ ਪਵਿੱਤਰ ਕਲਾਮ ਦੇ ਲਈ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਰ, ਸੱਚਮੁੱਚ ਹੀ ਜੀਵਿਤ ਪਰਮੇਸ਼ਰ ਹੋ, ਆਦਿ ਵੀ ਤੁਸੀਂ, ਅੰਤ ਵੀ ਤੁਸੀਂ ਹੋ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਜੀਵਿਤ ਪਰਮੇਸ਼ਰ। ਸੱਚਮੁੱਚ ਤੁਹਾਡੀ ਇਸ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪਿਤਾ ਪਰਮੇਸ਼ਰ ਜੀ, ਜਿਸ ਵਿੱਚ ਆਉਣ ਤੇ ਮੇਰੇ ਜਿੰਦਾ ਖੁਦਾਵੰਦਾ ਕੋਈ ਵੀ ਪਿਤਾ ਪਰਮੇਸ਼ਵਰ ਜੀ ਸ਼ੈਤਾਨੀ ਜੂਆ ਸਾਡੀ ਲਾਈਫ ਵਿੱਚ ਨਹੀਂ ਰਹਿ ਸਕਦਾ। ਉਹ ਸਭ ਜੂਏ ਟੁੱਟ ਜਾਂਦੇ ਜਿੱਥੇ ਤੁਹਾਡੀ ਹਜ਼ੂਰੀ, ਤੁਹਾਡੀ ਪ੍ਰੈਜ਼ੈਂਸ ਹੁੰਦੀ ਹੈ ਮੇਰੇ ਸਾਮਰਥੀ ਪਰਮੇਸ਼ਵਰ। ਤੇ ਅਸੀਂ ਉਸ ਹਜ਼ੂਰੀ, ਉਸ ਪ੍ਰੈਜ਼ੈਂਸ ਲਈ ਤੁਹਾਡਾ ਧੰਨਵਾਦ ਕਰਦੇ ਜਿਸ ਵਿੱਚ ਤੁਸੀਂ ਸਾਨੂੰ ਸਭ ਨੂੰ ਲੈ ਕੇ ਆਏ ਹੋ ਪਿਤਾ ਪਰਮੇਸ਼ਵਰ ਜੀ। ਮੇਰੇ ਜ਼ਿੰਦਾ ਖੁਦਾਵੰਦਾ, ਅੱਜ ਦਾ ਜੋ ਪਵਿੱਤਰ ਕਲਾਮ ਦਾ ਬੀਜ ਬੋਇਆ ਜਾਏ, ਸਭ ਸੁਣਨ ਵਾਲਿਆਂ ਦੀ ਲਾਈਫ ਦੇ ਵਿੱਚ ਪਿਤਾ ਪਰਮੇਸ਼ਵਰ ਜੀ ਸੌ ਗੁਣਾ ਫਲ ਨੂੰ ਲੈ ਕੇ ਆਏ ਔਰ ਮੇਰੇ ਜੀਵਿਤ ਪਰਮੇਸ਼ਵਰਾਂ ਦੀਆਂ ਜ਼ਿੰਦਗੀਆਂ ਸੇਮ ਨਾ ਰਹਿਣ ਬਲਕਿ ਚੇਂਜ ਹੋਣ, ਉਸ ਤਰ੍ਹਾਂ ਦੀਆਂ ਬਣ ਜਾਣ ਜਿਸ ਤਰ੍ਹਾਂ ਤੁਸੀਂ ਬਣਾਉਣਾ ਚਾਹੁੰਦੇ ਹੋ ਸਭ ਨੂੰ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਜੀਵਿਤ ਪਰਮੇਸ਼ਵਰ, ਸਾਨੂੰ ਸਭ ਨੂੰ ਅੱਛੀ ਬੁੱਧ ਦੇਣਾ ਤਾਂ ਕਿ ਜੋ ਅੱਜ ਵਚਨ ਦਾ ਗਹਿਰਾ ਭੇਦ, ਜੋ ਇਸ ਦਾ ਬੀਜ ਬੋਇਆ ਜਾਏ ਪਿਤਾ ਪਰਮੇਸ਼ਵਰ ਜੀ, ਤੇ ਅਸੀਂ ਸਭ ਉਸ ਨੂੰ ਸਮਝ ਸਕੀਏ ਮੇਰੇ ਜਿੰਦਾ ਖੁਦਾਵੰਦ, ਤੇ ਉਸ ਤਰ੍ਹਾਂ ਦੇ ਬਣ ਸਕੀਏ ਜਿਸ ਤਰ੍ਹਾਂ ਤੁਸੀਂ ਸਾਨੂੰ ਸਭ ਨੂੰ ਬਣਾਉਣਾ ਚਾਹੁੰਦੇ ਹੋ ਔਰ ਉਹਨਾਂ ਰਸਤਿਆਂ ਤੇ ਚੱਲ ਸਕੀਏ ਜਿਸ ਤਰ੍ਹਾਂ ਤੁਸੀਂ ਸਾਨੂੰ ਚਲਾਉਣਾ ਚਾਹੁੰਦੇ ਹੋ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰ, ਤੁਹਾਡਾ thanks ਕਰਦੀ ਔਰ ਇਸ ਸਮੇਂ ਨੂੰ ਤੁਹਾਡੇ ਪਾਕ ਪਵਿੱਤਰ ਜਲਾਲੀ ਹੱਥਾਂ ਵਿੱਚ ਸੌਂਪਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦੇ ਪਵਿੱਤਰ ਕਲਾਮ ਤਰਫ ਚੱਲਦੇ ਹਾਂ ਔਰ ਖੁਦਾਵੰਦ ਦਾ ਵਚਨ, ਪਰਮੇਸ਼ਵਰ ਦਾ ਵਚਨ ਸਾਨੂੰ ਅੱਜ ਸਿਖਾ ਰਿਹਾ ਕਿ ਪਰਮੇਸ਼ਵਰ ਦੇ ਕੋਲ ਆਣਾ। ਜਦੋਂ ਤੱਕ ਅਸੀਂ ਪਰਮੇਸ਼ਵਰ ਦੇ ਕੋਲ ਨਹੀਂ ਆਵਾਂਗੇ, ਸਾਨੂੰ ਉਸ ਚੀਜ਼ ਦਾ ਪਤਾ ਨਹੀਂ ਚੱਲੇਗਾ। ਅਗਰ ਸਾਨੂੰ ਹੀਲਿੰਗ ਚਾਹੀਦੀ ਹੈ, ਅਸੀਂ ਪਰਮੇਸ਼ਵਰ ਦੇ ਕੋਲ ਆਉਂਦੇ ਹਾਂ ਔਰ ਪਰਮੇਸ਼ਵਰ ਦੇ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸਾਨੂੰ ਪਤਾ ਚੱਲਦਾ ਕਿ ਕਿਸ ਤਰ੍ਹਾਂ ਅਸੀਂ ਹੀਲਿੰਗ ਨੂੰ ਲੈਣਾ ਆਪਣੀ ਨੂੰ। ਔਰ ਇਹ ਸਾਨੂੰ ਉਦੋਂ ਪਤਾ ਚੱਲਦਾ ਜਦੋਂ ਅਸੀਂ ਪਰਮੇਸ਼ਰ ਦੀ ਪ੍ਰੈਜ਼ੈਂਸ ਵਿੱਚ ਜਾਂਦੇ ਹਾਂ, ਵਚਨ ਨੂੰ ਪੜ੍ਹਦੇ ਹਾਂ, ਪਵਿੱਤਰ ਕਲਾਮ ਨੂੰ ਪੜ੍ਹਦੇ ਹਾਂ। ਔਰ ਵੈਸੇ ਸਾਡੇ ਲਈ ਸਿਰਫ ਇੱਕ ਬੁੱਕ ਹੈ, ਪਰ ਜਦੋਂ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾਂਦੇ ਹਾਂ ਤਾਂ ਖੁਦਾਵੰਦ ਸਾਨੂੰ ਉਹ ਬੁੱਧ ਦਿੰਦੇ ਹੈ ਕਿ ਇਸ ਬੁੱਕ ਦੇ ਵਿੱਚ ਜੋ ਬਾਈਬਲ ਦੀਆਂ ਵਰਸਸ ਹੈ, ਜੋ ਵਰਡ ਹੈ, ਉਸ ਨੂੰ ਸਮਝਣ ਦੀ ਸਾਨੂੰ ਬੁੱਧ ਮਿਲਦੀ ਹੈ ਕਿ ਕਿੰਨਾ ਸਾਮਰਥੀ ਇਹ ਪਰਮੇਸ਼ਰ ਦਾ ਵਰਡ ਹੈ, ਇਹ ਵਚਨ ਹੈ। ਜਦੋਂ ਅਸੀਂ ਇਸ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਜਦੋਂ ਸਾਨੂੰ ਸਮਝ ਆਉਣ ਲੱਗਦੀ ਹੈ ਤੇ ਸਾਡੀ ਲਾਈਫ ਫਿਰ ਚੇਂਜ ਹੁੰਦੀ ਹੈ।
ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦੀਆਂ ਨਜ਼ਦੀਕੀਆਂ 'ਚ ਜਾਣਾ, ਪਰਮੇਸ਼ਵਰ ਦੇ ਕੋਲ ਜਾਣਾ, ਪਰਮੇਸ਼ਵਰ ਦੇ ਵਚਨ ਨੂੰ ਸਿੱਖਣ ਲਈ ਔਰ ਇਸ ਵਚਨ ਨੂੰ ਆਪਣੇ ਅੰਦਰ ਜਮ੍ਹਾਂ ਕਰਨਾ। ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦੇ ਵਚਨ ਤਰਫ ਚੱਲਦੇ ਹਾਂ ਔਰ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ ਪੜ੍ਹਦੇ ਹਾਂ। ਪਹਿਲਾ ਹੀ ਇਤਿਹਾਸ, ਉਸ ਦੇ ਚੈਪਟਰ ਨੰਬਰ ਅਠਾਈ ਔਰ ਵਰਸ ਨੰਬਰ ਅਸੀਂ ਨੌਂ ਨੂੰ ਪੜਾਂਗੇ, ਜਿਸ ਵਿੱਚ ਲਿਖਿਆ ਹੋਇਆ ਹੈ, ਤਦ ਦਾਊਦ ਨੇ ਸੁਲੇਮਾਨ ਨੂੰ ਕਿਹਾ, ਮੇਰੇ ਪੁੱਤਰ, ਮੇਰੀ ਤੈਨੂੰ ਹਿਦਾਇਤ ਹੈ ਕਿ ਤੂੰ ਆਪਣੇ ਪਿਤਾ ਦੇ ਪਰਮੇਸ਼ਵਰ ਉੱਤੇ ਆਪਣੇ ਪੂਰੇ ਦਿਲ ਤੇ ਇੱਛਾ ਨਾਲ ਵਿਸ਼ਵਾਸ ਰੱਖਣਾ। ਉਹ ਸਾਡੇ ਦਿਲਾਂ ਦੇ ਅੰਦਰ ਕੀ ਹੈ ਅਤੇ ਸਾਡੇ ਵਿਚਾਰਾਂ ਨੂੰ ਜਾਣਦਾ ਹੈ। ਜੇਕਰ ਤੂੰ ਉਸ ਦੇ ਕੋਲ ਜਾਵੇਂਗਾ ਤਾਂ ਉਹ ਤੈਨੂੰ ਸਵੀਕਾਰ ਕਰੇਗਾ, ਪਰ ਜੇਕਰ ਤੂੰ ਉਸ ਤੋਂ ਦੂਰ ਜਾਵੇਂਗਾ ਤਾਂ ਉਹ ਤੈਨੂੰ ਰੱਦ ਦੇਵੇਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਇੱਥੇ ਕੀ ਸਿਖਾ ਰਿਹਾ? ਦਾਊਦ ਪਾਤਸ਼ਾਹ ਜੀ ਜੋ ਇੱਕ ਰਾਜਾ ਸੀ ਔਰ ਆਪਣੇ ਬੇਟੇ ਨੂੰ ਸਿੱਖਿਆ ਦੇ ਰਿਹਾ। ਕਿਉਂ? ਕਿਉਂਕਿ ਉਹ ਵੀ ਪਰਮੇਸ਼ਵਰ ਦੀ ਹਜ਼ੂਰ ਦੇ ਵਿੱਚ ਜਾਂਦਾ ਸੀ, ਪਰਮੇਸ਼ਵਰ ਦੀਆਂ ਨਜ਼ਦੀਕੀਆਂ ਜਾਂਦਾ ਸੀ। ਜਦੋਂ ਪਰਮੇਸ਼ਵਰ ਕੋਲ ਜਾਂਦਾ ਸੀ ਤੇ ਬਲੈਸ ਹੋ ਕੇ ਜਾਂਦਾ। ਉਹ ਦਿਨ ਵਿੱਚ ਸੱਤ ਵਾਰ ਪਰਮੇਸ਼ਵਰ ਦੀ ਹਜ਼ੂਰ ਦੇ ਵਿੱਚ, ਪ੍ਰੈਜ਼ੈਂਸ ਦੇ ਵਿੱਚ ਜਾਂਦਾ ਸੀ। ਔਰ ਸੇਮ ਚੀਜ਼ ਆਪਣੇ ਬੇਟੇ ਨੂੰ ਸਿਖਾ ਰਿਹਾ ਕਿ ਮੇਰੇ ਬੇਟੇ, ਤੂੰ ਕੀ ਕਰ, ਮੇਰੇ ਪਰਮੇਸ਼ਵਰ ਨੂੰ ਮੰਨ, ਮੇਰੇ ਪਰਮੇਸ਼ਵਰ ਕੋਲ ਜਾ ਔਰ ਜਿਸ ਤਰ੍ਹਾਂ ਮੇਰਾ ਪਰਮੇਸ਼ਵਰ ਕਹਿੰਦਾ ਉਸ ਤਰ੍ਹਾਂ ਕਰ। ਕਿ ਜੇ ਤੂੰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾਵੇਂਗਾ ਤੇ ਤੂੰ ਕੀ ਕਰੇਂਗਾ? ਪਰਮੇਸ਼ਵਰ ਦੇ ਦੁਆਰਾ ਤੂੰ ਅਪਣਾਇਆ ਜਾਏਗਾ, ਪਰਮੇਸ਼ਵਰ ਤੈਨੂੰ ਸਵੀਕਾਰ ਕਰੇਗਾ। ਔਰ ਸੱਚਮੁੱਚ ਜਿਸ ਤਰ੍ਹਾਂ ਉਹ ਆਪਣੇ ਬਾਪ ਦੀ ਸਿੱਖਿਆ ਨੂੰ ਮੰਨ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਚੱਲਦਾ ਰਿਹਾ, ਪਰਮੇਸ਼ਵਰ ਦੇ ਵਚਨ ਦੇ ਉੱਪਰ ਚੱਲਦਾ ਰਿਹਾ, ਵਚਨ ਉਸਦੇ ਅੰਦਰ ਸੀ ਔਰ ਵਚਨ ਤੋਂ ਬਾਹਰ ਨਹੀਂ ਸੀ ਉਹ ਕੋਈ ਕੰਮ ਕਰ ਰਿਹਾ, ਤੇ ਪਰਮੇਸ਼ਵਰ ਨੇ ਉਹਨੂੰ ਦਰਸ਼ਨ ਦਿੱਤਾ ਸੀ ਕਿ ਤੇਰੇ ਕੋਲ ਐਸੀ ਬੁੱਧ ਹੋਏਗੀ ਔਰ ਇੰਨੀ ਧਨ ਦੌਲਤ ਹੋਏਗੀ, ਨਾ ਤਾਂ ਤੇਰੇ ਤੋਂ ਪਹਿਲਾਂ ਕਿਸੇ ਕੋਲ ਹੈ ਔਰ ਨਾ ਹੀ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਕੋਲ ਹੋਏਗੀ। ਸੋ ਅੱਜ ਤੱਕ ਨਾ ਸੁਲੇਮਾਨ ਜਿੰਨੀ ਬੁੱਧ ਕਿਸੇ ਕੋਲ ਹੈ ਔਰ ਨਾ ਹੀ ਕੋਈ ਧਨ ਦੌਲਤ ਉਸ ਤੋਂ ਜ਼ਿਆਦਾ ਕਿਸੇ ਕੋਲ ਹੈ। ਇਹ ਖੁਦਾਵੰਦ ਦਾ ਪ੍ਰੋਮਿਸ ਸੀ ਸੁਲੇਮਾਨ ਦੇ ਨਾਲ, ਦਾਊਦ ਦੇ ਬੇਟੇ ਦੇ ਨਾਲ। ਔਰ ਇਹ ਉਦੋਂ ਹੋਇਆ ਸੀ, ਪ੍ਰੋਮਿਸ ਉਹਨੂੰ ਉਸ ਟਾਈਮ ਮਿਲਿਆ ਸੀਗਾ ਜਦੋਂ ਉਹ ਪਰਮੇਸ਼ਰ ਦੀਆਂ ਨਜ਼ਦੀਕੀਆਂ ਵਿੱਚ ਪਰਮੇਸ਼ਰ ਦੇ ਵਚਨ ਦੇ ਉੱਪਰ ਚੱਲਦਾ ਸੀ, ਪਰਮੇਸ਼ਰ ਦੀ ਮਹਿਮਾ ਕਰਦਾ ਸੀ, ਉਸ ਦੀ ਆਗਿਆਕਾਰੀ ਵਿੱਚ ਚੱਲਦਾ ਸੀ। ਜਦੋਂ ਪਰਮੇਸ਼ਰ ਦੇ ਨਜ਼ਦੀਕ ਜਾਂਦਾ, ਉਸ ਦੇ ਕੋਲ ਜਾਂਦਾ ਸੀ। ਅਸੀਂ ਜਾਣਦੇ ਹਾਂ ਕਿ ਜਿਸ ਤਰ੍ਹਾਂ ਰਤਵਾਨ ਦੀ ਔਰਤ ਹੈ, ਉਹ ਬਾਰਾਂ ਸਾਲ ਤੋਂ ਬਿਮਾਰ ਸੀ ਔਰ ਜਦੋਂ ਤੱਕ ਉਹ ਪਰਮੇਸ਼ਵਰ ਦੇ ਕੋਲ ਨਹੀਂ ਆਈ, ਉਹਨੇ ਆਪਣੀ ਚੰਗਿਆਈ ਨੂੰ ਨਹੀਂ ਪਾਇਆ। ਜਦੋਂ ਪਰਮੇਸ਼ਵਰ ਦੇ ਕੋਲ ਆਈ ਤੇ ਉਸਨੇ ਕੀ ਕੀਤਾ? ਪਰਮੇਸ਼ਵਰ ਦੇ ਪੱਲੇ ਨੂੰ ਛੂਹ ਲਿਆ ਔਰ ਆਪਣੀ ਚੰਗਿਆਈ ਨੂੰ ਲੈ ਲਿਆ, ਜੋ ਕਿ ਹਾਰ ਚੁੱਕੀ ਸੀਗੀ। ਹਰ ਡਾਕਟਰ ਕੋਲ ਜਾ ਕੇ, ਹਰ ਵੈਦ ਕੋਲ ਜਾ ਕੇ, ਕੋਈ ਡਾਕਟਰ, ਕੋਈ ਵੈਦ ਹਕੀਮ, ਆਪਣੀ ਧਨ ਦੌਲਤ ਕੁਝ ਵੀ ਉਸਨੇ ਨਹੀਂ ਉਸ ਕੋਲ ਬਚਿਆ। ਕੋਈ ਐਸਾ ਡਾਕਟਰ ਨਹੀਂ ਸੀ ਜੋ ਉਸਨੂੰ ਹੋਰ ਉਸ ਤੋਂ ਬਾਅਦ ਦਵਾਈ ਦੇ ਸਕਦਾ। ਡਾਕਟਰਾਂ ਕੋਲੋਂ ਜਵਾਬ ਮਿਲ ਗਿਆ, ਹਰ ਜਗ੍ਹਾ ਤੋਂ ਜਦੋਂ ਉਸਨੂੰ ਜਵਾਬ ਮਿਲ ਗਿਆ ਤੇ ਕੀ ਹੋਇਆ? ਉਸ ਕੋਲ ਸਿਰਫ ਫਿਰ ਕੀ ਇੱਕ ਰਸਤਾ ਰਹਿ ਗਿਆ ਸੀ, ਪਰਮੇਸ਼ਵਰ ਦੇ ਕੋਲ ਆਉਣ ਦਾ।
ਅਸੀਂ ਵੀ ਜਦੋਂ ਥੱਕ ਹਾਰ ਜਾਂਦੇ ਹਾਂ ਤੇ ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਕਿੱਥੇ ਗਲਤ ਹਾਂ। ਅਸੀਂ ਆਪਣੀ ਤਾਕਤ ਨੂੰ, ਆਪਣੀ ਫੋਰਸ ਨੂੰ ਲਗਾ ਲੈਂਦੇ ਹਾਂ, ਆਪਣੇ ਪੈਸੇ ਨੂੰ ਆਪਾਂ ਇਸਤੇਮਾਲ ਕਰਨੇ ਹਾਂ, ਆਪਣੀ ਬੁੱਧ ਨਾਲ ਆਪਾਂ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਦੋਂ ਤੱਕ ਉਹ ਕੰਮ ਪੂਰਾ ਨਹੀਂ ਹੁੰਦਾ ਉਦੋਂ ਤੱਕ ਅਸੀਂ ਕੀ ਲੱਗੇ ਰਹਿੰਦੇ ਹਾਂ। ਔਰ ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਆਪਣੀ ਫੋਰਸ ਨਾਲ, ਆਪਣੀ ਤਾਕਤ ਨਾਲ ਲੱਗੇ ਹੋਏ ਹਾਂ, ਅਸੀਂ ਪਰਮੇਸ਼ਰ ਦੇ ਵਚਨ ਤੋਂ ਬਾਹਰ ਜਾ ਰਹੇ ਹਾਂ। ਪਰਮੇਸ਼ਰ ਦਾ ਵਚਨ ਕੀ ਕਹਿੰਦਾ ਕਿ ਤੂੰ ਮੇਰੇ ਕੋਲ ਆ ਤੇ ਮੈਂ ਤੈਨੂੰ ਕੀ ਕਰਾਂਗਾ? ਮੈਂ ਤੇਰੇ ਨਾਲ ਹੋਵਾਂਗਾ, ਮੈਂ ਤੇਰੇ ਉੱਪਰ ਗਹਿਰੇ ਗਹਿਰੇ ਭੇਤਾਂ ਨੂੰ ਜ਼ਾਹਿਰ ਕਰਾਂਗਾ ਜਿਨ੍ਹਾਂ ਬਾਰੇ ਤੂੰ ਨਹੀਂ ਜਾਣਦਾ, ਜਾਂ ਮੈਂ ਤੈਨੂੰ ਚੰਗਿਆਈ ਦੇਵਾਂਗਾ, ਮੈਂ ਤੇਰੇ ਸਾਰੇ ਬੋਝ ਨੂੰ ਆਪਣੇ ਉੱਪਰ ਲੈ ਲਵਾਂਗਾ। ਇਹ ਪਰਮੇਸ਼ਵਰ ਦਾ ਪਵਿੱਤਰ ਕਲਾਮ ਹੈ, ਪਰਮੇਸ਼ਵਰ ਦਾ ਵਚਨ ਹੈ। ਔਰ ਜਦੋਂ ਅਸੀਂ ਪੜ੍ਹਦੇ ਹਾਂ ਉਦੋਂ ਸਾਨੂੰ ਸਮਝ ਆਉਂਦੀ, ਜਦੋਂ ਵਚਨ ਸਾਡੇ ਅੰਦਰ ਹੈ ਤੇ ਸੱਚਮੁੱਚ ਅਸੀਂ ਪਰਮੇਸ਼ਵਰ ਦੇ ਨਾਲ ਜੁੜੇ ਰਹਿੰਦੇ ਹਾਂ, ਪਰਮੇਸ਼ਵਰ ਦੇ ਲਿੰਕ ਵਿੱਚ ਰਹਿੰਦੇ ਹਾਂ, ਖੁਦਾਵੰਦ ਨਾਲ ਜੁੜੇ ਰਹਿੰਦੇ ਹਾਂ ਔਰ ਅਸੀਂ ਆਪਣੀ ਲਾਈਫ ਵਿੱਚ ਉਹਨਾਂ ਸਾਰੀਆਂ ਬਲੇਸਿੰਗਸ ਨੂੰ ਪਾਉਂਦੇ ਹਾਂ। ਜਿਸ ਤਰ੍ਹਾਂ ਰਤਬਾਨ ਦੀ ਔਰਤ ਜਦੋਂ ਤੱਕ ਪਰਮੇਸ਼ਵਰ ਤੋਂ ਦੂਰ ਸੀਗੀ ਉਹ ਆਪਣੀ ਚੰਗਿਆਈ ਨੂੰ ਨਹੀਂ ਲੈ ਸਕੀ। ਜਦੋਂ ਪਰਮੇਸ਼ਵਰ ਦੇ ਕੋਲ ਆਈ, ਪਰਮੇਸ਼ਵਰ ਦੇ ਨਜ਼ਦੀਕੀ ਆਈ ਵਿੱਚ ਆਈ, ਪਰਮੇਸ਼ਵਰ ਦੇ ਨਾਲ ਉਸਦਾ ਇੱਕ ਸੰਬੰਧ ਬਣਿਆ, ਪਰਮੇਸ਼ਵਰ ਦੇ ਪੱਲੇ ਨੂੰ ਉਸਨੇ ਛੂ ਕੇ ਕੀ ਕੀਤਾ? ਆਪਣੇ ਆਪ ਚੰਗਿਆਈ ਲਈ, ਆਪਣੀ ਚੰਗਿਆਈ ਨੂੰ ਖੁਦਾਵੰਦ ਦੇ ਕੋਲ ਲਿਆ ਜਦੋਂ ਪਰਮੇਸ਼ਵਰ ਦੇ ਕੋਲ ਆਈ। ਹਾਲੇਲੂਇਆ। ਇਸ ਤਰ੍ਹਾਂ ਹੀ ਅਸੀਂ ਦੇਖਦੇ ਹਾਂ ਕਿ ਇੱਕ ਅੰਨਾ ਜੋ ਭਿਖਾਰੀ, ਜੋ ਭੀਖ ਮੰਗਦਾ ਸੀਗਾ, ਜਦੋਂ ਤੱਕ ਉਹ ਇੰਨੇ ਸਾਲਾਂ ਤੋਂ ਉੱਥੇ ਭੀਖ ਮੰਗ ਰਿਹਾ ਸੀਗਾ, ਪਰ ਜਦੋਂ ਤੱਕ ਉਹ ਪਰਮੇਸ਼ਵਰ ਕੋਲ ਨਹੀਂ ਗਿਆ ਉਸ ਦੀਆਂ ਅੱਖਾਂ ਚੰਗੀਆਂ ਨਹੀਂ ਹੋਈਆਂ। ਉਸੇ ਤਰ੍ਹਾਂ ਹੀ ਉਸੇ ਹਾਲਤ ਵਿੱਚ ਰੋਜ਼ ਉਸਦੇ ਜੋ ਨਾਲ ਦੇ ਜੋ ਸਾਕ ਸੰਬੰਧੀ ਸੀਗੇ ਉਸ ਨੂੰ ਲਿਆ ਕੇ ਉੱਥੇ ਸੜਕ ਦੇ ਉੱਪਰ ਬਿਠਾ ਦਿੰਦੇ ਸੀਗੇ ਔਰ ਉੱਥੇ ਬੈਠ ਕੇ ਕੀ ਕਰਦਾ ਸੀ? ਮੰਗ ਮੰਗਦਾ ਸੀਗਾ। ਪੂਰਾ ਦਿਨ ਉਸਦਾ ਮੰਗੀ ਜਾ ਰਿਹਾ ਸੀ, ਲੈ ਲੈਂਦਾ ਸੀ, ਜੋ ਪੈਸੇ ਇਕੱਠੇ ਹੁੰਦੇ ਸੀ ਲੈ ਕੇ ਆਪਣੇ ਸ਼ਾਮ ਨੂੰ ਆਪਣੇ ਘਰ ਲੈ ਕੇ ਚਲੇ ਜਾਂਦਾ ਸੀਗਾ। ਔਰ ਅੱਜ ਕੀ ਹੋਇਆ? ਅੱਜ ਉਹ ਪਰਮੇਸ਼ਵਰ ਦੇ ਕੋਲ ਚਲੇ ਗਿਆ, ਪਰਮੇਸ਼ਵਰ ਦੇ ਕੋਲ ਗਿਆ ਔਰ ਪਰਮੇਸ਼ਵਰ ਦੇ ਜਦੋਂ ਕੋਲ ਗਿਆ, ਨਜ਼ਦੀਕ ਗਿਆ, ਤੇ ਉਸਨੇ ਕੀ ਕੀਤਾ? ਆਪਣੀ ਚੰਗਿਆਈ ਨੂੰ ਪਾਈ ਔਰ ਆਪਣੀਆਂ ਅੱਖਾਂ ਤੋਂ ਕੀ ਉਸਨੇ ਸ਼ਿਫਾ ਪਾਈ ਆਪਣੀ ਉਸ ਪ੍ਰੋਬਲਮ ਤੋਂ। ਜੋ ਜਨਮ ਦਾ ਅੰਨਾ ਸੀ ਪਲ ਵਿੱਚ ਚੰਗਾ ਹੋ ਗਿਆ। ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਜਾਂਦੇ ਹਾਂ ਤੇ ਸਾਡੀਆਂ ਪ੍ਰੋਬਲਮਸ ਚਾਹੇ ਲੱਖਾਂ ਹਜ਼ਾਰਾਂ ਕਿਉਂ ਨਾ ਹੋਣ, ਕਰੋੜਾਂ ਕਿਉਂ ਨਾ ਹੋਣ ਔਰ ਕਿੰਨੇ ਸਾਲਾਂ ਦੀਆਂ ਪੁਰਾਣੀਆਂ ਕਿਉਂ ਨਾ ਹੋਣ, ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਜਾਂਦੇ ਹਾਂ ਤੇ ਸਾਡੀਆਂ ਉਹ ਪ੍ਰੋਬਲਮਸ ਪਲ ਝਪਕਣ ਤੋਂ ਪਹਿਲੇ ਹੀ ਦੂਰ ਚਲੀਆਂ ਜਾਂਦੀਆਂ। ਔਰ ਕੋਲ ਅਸੀਂ ਜਾਣਾ ਪਰਮੇਸ਼ਵਰ ਦੇ ਵਚਨ, ਇਹ ਵਚਨ ਹੈ ਪਰਮੇਸ਼ਵਰ ਨੇ ਸਾਨੂੰ ਦਿੱਤਾ, ਅਸੀਂ ਇਸ ਦੇ ਕੋਲ ਜਾਣਾ, ਇਸ ਵਚਨ ਦੇ ਵਿੱਚ ਅਸੀਂ ਖੋ ਜਾਣਾ। ਜਦੋਂ ਵਚਨ ਨੂੰ ਪੜ੍ਹਨਾ, ਇਸ ਦੀ ਇੱਕ ਇੱਕ ਵਰਡ ਨੂੰ, ਵਰਸ ਨੂੰ ਅਸੀਂ ਪੜ੍ਹਨਾ, ਜਦੋਂ ਵਚਨ ਨੂੰ ਇੱਕ ਇੱਕ ਵਰਡ ਨੂੰ ਜਦੋਂ ਪੜ੍ਹਨਾ ਤੇ ਸਾਡਾ ਸੰਬੰਧ ਕੀ ਬਣਦਾ? ਪਰਮੇਸ਼ਵਰ ਦੇ ਨਾਲ ਬਣਦਾ।
ਸਾਡੀਆਂ ਸਪਿਰਚੁਅਲ ਆਈਜ਼ ਓਪਨ ਹੋ ਜਾਂਦੀਆਂ, ਸਾਡੇ ਸਪਿਰਚੁਅਲ ਕੰਨ ਖੁੱਲ੍ਹ ਜਾਂਦੇ ਕਿ ਅਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣ ਸਕੀਏ, ਅਸੀਂ ਉਹਨਾਂ ਚੀਜ਼ਾਂ ਨੂੰ ਦੇਖ ਸਕੀਏ ਜੋ ਅਸੀਂ ਆਪਣੀਆਂ ਇਨਸਾਨੀਅਤ ਅੱਖਾਂ ਨਾਲ ਨਹੀਂ ਦੇਖ ਸਕਦੇ। ਔਰ ਇਹ ਸਿਰਫ ਔਰ ਸਿਰਫ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾ ਕੇ ਬਣਦਾ, ਪਰਮੇਸ਼ਰ ਦੇ ਵਚਨਾਂ ਨੂੰ। ਜਿਸ ਤਰ੍ਹਾਂ ਦਾਊਦ ਪਾਤਸ਼ਾਹ ਜੀ ਕਹਿੰਦੇ ਕਿ ਪਰਮੇਸ਼ਰ, ਮੈਂ ਤੇਰੇ ਬਚਨਾਂ ਨੂੰ ਆਪਣੇ ਦਿਲ ਦੇ ਅੰਦਰ ਜਮ੍ਹਾਂ ਕਰ ਲੈਂਦਾ ਤਾਂ ਕਿ ਮੈਂ ਕੋਈ ਬੁਰਾਈ ਨਾ ਕਰਾਂ, ਤੇਰੇ ਵਿਰੁੱਧ ਮੈਂ ਕੋਈ ਬੁਰਾਈ ਨਾ ਕਰਾਂ। ਉਹ ਇਹ ਚਾਹੁੰਦਾ ਸੀ ਕਿ ਮੈਂ ਪਰਮੇਸ਼ਰ ਦੇ ਵਚਨ ਦੇ ਵਿਰੁੱਧ ਕੁਝ ਨਾ ਕਰਾਂ, ਪਰਮੇਸ਼ਰ ਦੀ ਮਰਜ਼ੀ ਦੇ ਖਿਲਾਫ ਕੁਝ ਕੰਮ ਨਾ ਕਰ ਸਕਾਂ। ਇਸ ਕਰਕੇ ਕੀ ਕਰਦਾ ਸੀ, ਉਹ ਵਚਨ ਨੂੰ ਕੀ ਕਰਦਾ ਸੀ, ਆਪਣੇ ਅੰਦਰ ਜਮ੍ਹਾਂ ਕਰਦਾ ਸੀ, ਮੰਗਦਾ ਸੀ, ਪਰਮੇਸ਼ਰ, ਮੈਂ ਤੇਰੇ ਵਚਨਾਂ ਨੂੰ ਆਪਣੇ ਅੰਦਰ ਜਮ੍ਹਾਂ ਕਰ ਲਾਂ। ਅੱਜ ਸਾਨੂੰ ਵੀ ਜ਼ਰੂਰਤ ਹੈ ਖੁਦਾਵੰਦ ਦੇ ਵਚਨ ਨੂੰ ਆਪਣੇ ਅੰਦਰ ਜਮ੍ਹਾਂ ਕਰਨ ਦੀ, ਪਰਮੇਸ਼ਰ ਦੀਆਂ ਨਜ਼ਦੀਕੀਆਂ ਦੇ ਵਿੱਚ ਜਾਣ ਦੀ, ਔਰ ਪਰਮੇਸ਼ਰ ਸਾਨੂੰ ਸਵੀਕਾਰ ਕਰੇ। ਜਦੋਂ ਅਸੀਂ ਪਰਮੇਸ਼ਰ ਦੇ ਕੋਲ ਜਾਂਦੇ, ਪਰਮੇਸ਼ਰ ਸਾਨੂੰ ਸਵੀਕਾਰ ਕਰਦੇ ਹੈ ਔਰ ਸਾਨੂੰ ਉਸ ਸਾਰੀ ਪ੍ਰੋਬਲਮ ਤੋਂ, ਸਾਰੀ ਬਿਮਾਰੀ ਤੋਂ ਬਾਹਰ ਲੈ ਕੇ ਆਉਂਦੇ। ਜਿਸ ਤਰ੍ਹਾਂ ਰਤਵਾਨ ਦੀ ਔਰਤ ਆਪਣੀ ਪ੍ਰੋਬਲਮਸ, ਜੋ ਉਸਦੀ ਬਾਰਾਂ ਸਾਲ ਦੀ ਰਤਵਾਨ ਦੀ ਔਰਤ ਸੀਗੀ, ਉਸਨੂੰ ਪ੍ਰੋਬਲਮ ਸੀ ਮਹਾਮਾਰੀ ਦੀ, ਜੋ ਪਿਤਾ ਪਰਮੇਸ਼ਵਰ ਨੇ ਪਲ ਝਪਕਣ ਤੋਂ ਪਹਿਲੇ ਉਸ ਦੀ ਚੰਗੀ ਕਰ ਦਿੱਤੀ ਜਦੋਂ ਪਰਮੇਸ਼ਵਰ ਦੇ ਕੋਲ ਆਈ। ਔਰ ਉਸ ਅੰਨ੍ਹੇ ਨੂੰ ਵੀ ਪਰਮੇਸ਼ਰ ਨੇ ਅੱਖਾਂ ਦਿੱਤੀਆਂ ਜੋ ਜਨਮ ਦਾ ਅੰਨ੍ਹਾ ਸੀ, ਜਦੋਂ ਉਹ ਪਰਮੇਸ਼ਵਰ ਦੇ ਕੋਲ ਗਿਆ। ਅੱਜ ਸਾਨੂੰ ਵੀ ਜ਼ਰੂਰਤ ਹੈ ਪਰਮੇਸ਼ਵਰ ਦੇ ਵਚਨ ਦੇ ਕੋਲ ਜਾਣ ਦੀ। ਔਰ ਜਦੋਂ ਅਸੀਂ ਪਰਮੇਸ਼ਵਰ ਦੇ ਕੋਲ ਜਾਂਦੇ ਹਾਂ ਤੇ ਪਰਮੇਸ਼ਵਰ ਸਾਨੂੰ ਸਵੀਕਾਰ ਕਰਦਾ। ਜਦੋਂ ਅਸੀਂ ਪਰਮੇਸ਼ਵਰ ਤੋਂ ਦੂਰ ਹੁੰਨੇ ਹਾਂ ਤੇ ਪਰਮੇਸ਼ਵਰ ਵੀ ਸਾਨੂੰ ਫਿਰ ਅਸਵੀਕਾਰ ਕਰਦਾ। ਜਿਸ ਤਰ੍ਹਾਂ ਪਰਮੇਸ਼ਵਰ ਦਾ ਵਚਨ ਦੇ ਵਿੱਚ ਲਿਖਿਆ ਹੋਇਆ ਕਿ ਜਦੋਂ ਤੂੰ ਪਰਮੇਸ਼ਵਰ ਦੇ ਕੋਲ ਜਾਵੇਂਗਾ ਤੇ ਪਰਮੇਸ਼ਵਰ ਤੈਨੂੰ ਸਵੀਕਾਰ ਕਰੇਗਾ, ਔਰ ਜਦੋਂ ਤੂੰ ਦੂਰ ਜਾਏਗਾ ਤੇ ਪਰਮੇਸ਼ਵਰ ਤੈਨੂੰ ਰੱਦ ਦੇਗਾ। ਜਦੋਂ ਤੱਕ ਸੁਲੇਮਾਨ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣਿਆ ਰਿਹਾ, ਪਰਮੇਸ਼ਰ ਦੇ ਵਚਨ ਦੇ ਵਿੱਚ ਬਣਿਆ ਰਿਹਾ, ਪਰਮੇਸ਼ਰ ਦਾ ਵਚਨ ਉਹਦੇ ਅੰਦਰ ਸੀ ਔਰ ਉਸਨੇ ਕੁਝ ਗਲਤ ਕੰਮ ਨਹੀਂ ਕੀਤਾ। ਜਦੋਂ ਉਸਨੇ ਪਰਮੇਸ਼ਰ ਦੇ ਵਚਨ ਦੇ ਖਿਲਾਫ ਕੰਮ ਕਰ ਦਿੱਤਾ, ਪਰਾਈਆਂ ਕੌਮਾਂ ਦੀਆਂ ਔਰਤਾਂ ਨਾਲ ਉਸਨੇ ਸ਼ਾਦੀ ਕਰਤੀ ਔਰ ਪਰਾਏ ਦੇਵਤਾ ਦੇਵਤਿਆਂ ਨੂੰ ਪੂਜਣ ਲੱਗ ਗਿਆ, ਪਰਮੇਸ਼ਰ ਦੀ ਹਜ਼ੂਰੀ ਚੋਂ ਬਾਹਰ ਚਲਾ ਗਿਆ ਤੇ ਪਰਮੇਸ਼ਰ ਨੇ ਵੀ ਉਸ ਨੂੰ ਰੱਦ ਦਿੱਤਾ। ਸੋ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਰਹਿ ਕੇ ਪਰਮੇਸ਼ਰ ਦੀਆਂ ਸਿੱਖਿਆਵਾਂ ਨੂੰ ਲੈਣਾ, ਪਰਮੇਸ਼ਰ ਦੇ ਵਚਨ ਦੇ ਵਿੱਚ ਸਿੱਖਣਾ, ਪਰਮੇਸ਼ਰ ਦੀ ਮਰਜ਼ੀ ਕੀ ਹੈ, ਪਰਮੇਸ਼ਰ ਦੀ ਪਲੈਨਿੰਗ ਕੀ ਹੈ ਸਾਡੇ ਵਾਸਤੇ, ਅਸੀਂ ਉਸ ਉਸ ਚੀਜ਼ ਨੂੰ ਲੈਣਾ ਔਰ ਉਸੇ ਅਕੋਰਡਿੰਗਲੀ ਫਿਰ ਆਪਣੇ ਆਪ ਨੂੰ ਬਣਾਉਣਾ। ਪਰਮੇਸ਼ਰ ਦੇ ਵਚਨ ਤੋਂ ਬਾਹਰ ਕੁਝ ਵੀ ਨਹੀਂ ਹੈ, ਸਭ ਕੁਝ ਖੁਦਾਵੰਦ ਦੇ ਇਸ ਪਵਿੱਤਰ ਕਲਾਮ ਦੇ ਵਿੱਚ ਹੈ। ਅਗਰ ਸਾਨੂੰ ਚੰਗਿਆਈ ਚਾਹੀਦੀ, ਸਾਨੂੰ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਮਿਲਣੀ। ਜੇ ਸਾਨੂੰ ਰਿਹਾਈ ਚਾਹੀਦੀ, ਵੱਡਾ ਛੁਟਕਾਰਾ ਚਾਹੀਦਾ ਕਿਸੇ ਵੀ ਬੰਧਨ ਤੋਂ, ਜਿਸ ਬੰਧਨ ਵਿੱਚ ਅੱਜ ਅਸੀਂ ਫਸੇ ਹੋਏ ਹਾਂ, ਤੇ ਉਸ ਚੀਜ਼ ਤੋਂ ਸਾਨੂੰ ਬਾਹਰ ਆਉਣ ਲਈ ਸਿਰਫ ਇੱਕ ਹੀ ਸਾਡਾ ਸਹਾਰਾ ਸਾਡਾ ਮਸੀਹਾ ਜੀਸਸ ਹੈ ਔਰ ਉਸ ਦਾ ਵਰਡ ਹੈ, ਮੁਖ ਵਿੱਚੋਂ ਨਿਕਲੇ ਹੋਏ ਸ਼ਬਦ ਹੈ। ਇਹਨਾਂ ਬਚਨਾਂ ਤੋਂ ਬਾਹਰ ਕੁਝ ਵੀ ਨਹੀਂ ਹੈ। ਸਾਨੂੰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਬਣੇ ਰਹਿਣਾ, ਪਰਮੇਸ਼ਰ ਦੇ ਵਚਨ ਦੇ ਵਿੱਚ ਬਣੇ ਰਹਿਣਾ, ਉਹਨਾਂ ਵਚਨਾਂ ਨੂੰ ਆਪਣੇ ਅੰਦਰ ਜਮ੍ਹਾਂ ਕਰਨਾ ਤਾਂ ਕਿ ਅਸੀਂ ਖੁਦਾਵੰਦ ਦੀ ਮਰਜ਼ੀ ਦੇ ਖਿਲਾਫ ਕੋਈ ਵੀ ਕੰਮ ਨਾ ਕਰ ਸਕੀਏ ਔਰ ਪਰਮੇਸ਼ਰ ਇਹ ਨਾ ਹੋਏ ਕਿ ਸਾਨੂੰ ਅਸਵੀਕਾਰ ਕਰੇ, ਸਾਨੂੰ ਰੱਦ ਦੇਵੇ।
ਅਸੀਂ ਪਰਮੇਸ਼ਰ ਦੇ ਮਿਲਾਪ ਵਿੱਚ ਰਹਿਣਾ, ਪਰਮੇਸ਼ਰ ਨਾਲ ਸਾਡਾ ਸੰਬੰਧ ਬਣਿਆ ਰਹੇ, ਮਜ਼ਬੂਤ ਸੰਬੰਧ ਬਣਿਆ ਰਹੇ। ਔਰ ਇਹ ਤਾਂ ਹੀ ਬਣ ਸਕਦਾ ਜੇ ਅਸੀਂ ਪਰਮੇਸ਼ਰ ਦੀ ਹਜ਼ੂਰੀ 'ਚ ਰਵਾਂਗੇ, ਪਰਮੇਸ਼ਰ ਦੇ ਵਚਨ ਦੇ ਉੱਪਰ ਪ- ਚ- ਚੱਲਾਂਗੇ, ਇਸ ਨੂੰ ਪੜ੍ਹ ਕੇ ਆਪਣੇ ਅੰਦਰ ਜਮ੍ਹਾਂ ਕਰਾਂਗੇ, ਤਾਂ ਕਿ ਸਾਡੀ ਲਾਈਫ ਵਿੱਚ ਜਦੋਂ ਕੁਝ ਇਸ ਤਰ੍ਹਾਂ ਦਾ ਹੋਵੇ ਕਿ ਉਸ ਜਗ੍ਹਾ ਤੇ ਇੱਕ ਬੁਰਾਈ ਵਾਲਾ ਰਸਤਾ, ਇੱਕ ਅੱਛਾਈ ਵਾਲਾ ਰਸਤਾ ਹੋਏ, ਤੇ ਸਾਨੂੰ ਪਤਾ ਹੋਵੇ ਕਿ ਇਹ ਸਹੀ ਰਸਤਾ, ਤੇ ਅਸੀਂ ਉਸ ਨੂੰ ਚੂਜ਼ ਕਰ ਸਕੀਏ ਪਰਮੇਸ਼ਵਰ ਦੀ ਆਤਮਾ ਦੀ ਅਗਵਾਈ ਦੇ ਵਿੱਚ। ਉਸ ਵਚਨ ਦੇ ਥਰੂ ਅਸੀਂ ਉਹਨਾਂ ਵੇਜ਼ ਨੂੰ ਜੋ ਪਰਮੇਸ਼ਰ ਨੇ ਸਾਡੇ ਲਈ ਤਿਆਰ ਕੀਤੇ, ਅਸੀਂ ਉਹਨਾਂ ਨੂੰ ਜਾਣ ਸਕੀਏ ਤੇ ਉਹਨਾਂ ਦੇ ਉੱਪਰ ਚੱਲ ਸਕੀਏ। ਹਾਲੇਲੂਇਆ। ਸੋ ਖੁਦਾਵੰਦ ਦੇ ਇਸ ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਬਰਕਤ ਮਿਲੇ। ਸੋ ਅਸੀਂ ਸਭ ਜਣ ਪ੍ਰਾਰਥਨਾ ਕਰਦੇ ਹਾਂ ਮਿਲ ਕੇ ਇਸ ਵਚਨ ਦੇ ਹਿਸਾਬ ਨਾਲ ਕਿ ਖੁਦਾਵੰਦ ਸਾਨੂੰ ਉਹ ਬੁੱਧ ਦੇਣ, ਜਿਸ ਤਰ੍ਹਾਂ ਸੁਲੇਮਾਨ ਨੂੰ ਦਿੱਤੀ ਸੀਗੀ, ਜਿਸ ਤਰ੍ਹਾਂ ਦਾਊਦ ਪਾਤਸ਼ਾਹ ਜੀ ਨੂੰ ਦਿੱਤੀ ਸੀ, ਜਿਸ ਤਰ੍ਹਾਂ ਹਜ਼ੂਰੀ ਪਰਮੇਸ਼ਰ ਦੀ ਉਹਨਾਂ ਦੇ ਸੰਗ ਸੀ, ਸਾਡੇ ਸੰਗ ਵੀ ਹੋਏ। ਔਰ ਅਸੀਂ ਐਸਾ ਕੋਈ ਪਾਪ ਨਾ ਕਰੀਏ, ਅਸੀਂ ਉਸ ਪੋਰਸ਼ਨ ਨੂੰ ਨਾ ਲਈਏ ਸੁਲੇਮਾਨ ਦੇ ਨੂੰ ਜਿਹਦੇ ਵਿੱਚ ਪਰਮੇਸ਼ਰ ਨੇ ਉਸ ਨੂੰ ਰੱਦ ਦਿੱਤਾ ਸੀ, ਬਲਕਿ ਅਸੀਂ ਉਸ ਪੋਰਸ਼ਨ ਨੂੰ ਲਈਏ ਸੁਲੇਮਾਨ ਦੀ ਲਾਈਫ ਦਾ ਜੋ ਪਰਮੇਸ਼ਵਰ ਨੇ ਉਸ ਨੂੰ ਬਲੈਸ ਕੀਤਾ ਸੀ, ਉਹ ਪਰਮੇਸ਼ਵਰ ਦੇ ਨਾਲ ਸੱਚਾਈ ਦੇ ਨਾਲ ਚੱਲਦਾ ਸੀ। ਹਾਲੇਲੂਇਆ, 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 ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਵਰ, ਅੱਜ ਦੇ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਨੂੰ ਸਭ ਨੂੰ ਬਖਸ਼ਿਆ। ਪਿਤਾ ਪਰਮੇਸ਼ਵਰ ਜੀ, ਇਸ ਵਚਨ ਦੇ ਹਿਸਾਬ ਨਾਲ ਪਿਤਾ ਪਰਮੇਸ਼ਵਰ ਜੀ, ਜਿਸ ਤਰ੍ਹਾਂ ਤੁਹਾਡਾ ਪਵਿੱਤਰ ਕਲਾਮ ਸਾਨੂੰ ਸਿਖਾ ਰਿਹਾ, ਖੁਦਾਵੰਦ ਅਸੀਂ ਹਮੇਸ਼ਾ ਤੁਹਾਡੀ ਪ੍ਰੈਜ਼ੈਂਸ, ਤੁਹਾਡੀ ਹਜ਼ੂਰੀ ਵਿੱਚ ਬਣੇ ਰਹੀਏ। ਪਿਤਾ ਪਰਮੇਸ਼ਵਰ, ਤੁਹਾਡੇ ਵਚਨਾਂ ਤੋਂ ਅਸੀਂ ਕਦੀ ਵੀ ਵੱਖ ਨਾ ਹੋਈਏ। ਖੁਦਾਵੰਦ, ਤੁਹਾਡੇ ਵਚਨਾਂ ਵਿੱਚ ਹਮੇਸ਼ਾ ਲੱਗੇ ਰਹੀਏ, ਇਹਨਾਂ ਦੀ ਖੋਜ ਕਰਨ ਵਿੱਚ ਲੱਗੇ ਰਹੀਏ, ਇਸ ਨੂੰ ਜਾਣਨ ਦੀ ਕੋਸ਼ਿਸ਼ ਕਰੀਏ ਕਿ ਤੁਸੀਂ ਕੀ ਸਾਨੂੰ ਕਹਿਣਾ ਚਾਹੁੰਦੇ ਹੋ, ਕੀ ਸਮਝਾਉਣਾ ਚਾਹੁੰਦੇ ਹੋ। ਪਿਤਾ ਪਰਮੇਸ਼ਵਰ ਜੀ, ਇਹਨਾਂ ਗਹਿਰੇ ਗਹਿਰੇ ਭੇਤਾਂ ਨੂੰ ਹੋਰ ਸਾਡੇ ਸਭ ਦੇ ਉੱਪਰ ਜ਼ਾਹਿਰ ਕਰਨਾ ਪਿਤਾ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਸੁਲੇਮਾਨ ਦੇ ਸੰਗ ਰਹੇ ਪਿਤਾ ਪਰਮੇਸ਼ਵਰ ਨੂੰ ਸਵਰਗੀ ਸਮਝ ਤੇ ਬੁੱਧ ਨਾਲ ਬਲੈਸ ਕੀਤਾ, ਤਾਂ ਕਿ ਇਸ ਦੁਨੀਆ ਦੇ ਉੱਪਰ ਨਾ ਪਹਿਲੇ ਨਾ ਹੁਣ ਕੋਈ ਉਸ ਦਾ ਮੁਕਾਬਲਾ ਕਰ ਸਕਦਾ ਪਿਤਾ ਪਰਮੇਸ਼ਵਰ ਜੀ, ਔਰ ਨਾ ਹੀ ਪਿਤਾ ਪਰਮੇਸ਼ਵਰ ਜੀ ਉਸ ਦੀ ਧਨ ਦੌਲਤ ਦਾ ਕੋਈ ਮੁਕਾਬਲਾ ਕਰ ਸਕਦਾ ਮੇਰੇ ਜਿੰਦਾ ਖੁਦਾਵੰਦ ਦਾ। ਤੇ ਮੇਰੇ ਸਾਮਰਥੀ ਪਰਮੇਸ਼ਰ, ਸੱਚਮੁੱਚ ਅਸੀਂ ਤੁਹਾਡੇ ਸੰਗ ਬਣੇ ਰਹੀਏ ਤੇ ਉਹਨਾਂ ਬਲੇਸਿੰਗਸ ਨੂੰ ਪਾ ਸਕੀਏ ਤੁਹਾਡੇ ਕੋਲੋਂ ਜੋ ਤੁਸੀਂ ਸਾਡੇ ਸਭ ਲਈ ਠਹਿਰਾਈਆਂ। ਪਿਤਾ ਪਰਮੇਸ਼ਰ, ਅਸੀਂ ਵਚਨ ਦੇ ਵਿੱਚ ਬਣੇ ਰਹੀਏ ਪਿਤਾ ਪਰਮੇਸ਼ਰ, ਇਹਨਾਂ ਵਚਨਾਂ ਤੋਂ ਕਦੀ ਵੀ ਬਾਹਰ ਨਾ ਜਾਈਏ। ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਨਜ਼ਦੀਕੀਆਂ ਵਿੱਚ ਹੋਰ ਵੱਧਦੇ ਜਾਈਏ, ਹੋਰ ਮਜ਼ਬੂਤ ਹੁੰਦੇ ਜਾਈਏ, ਸਾਡੇ ਅੰਦਰ ਵਿਸ਼ਵਾਸ ਹੋਰ ਵੱਧਦਾ ਜਾਵੇ ਤੁਹਾਨੂੰ ਪਾਉਣ ਦਾ, ਤੁਹਾਡੇ ਵਚਨਾਂ ਨੂੰ ਖੋਜ ਕਰਨ ਦਾ, ਤੁਹਾਡੇ ਸੱਚਮੁੱਚ ਰਾਜੇ ਵਿੱਚ ਸ਼ਾਮਿਲ ਹੋਣ ਦਾ। ਪਿਤਾ ਪਰਮੇਸ਼ਵਰ ਜੀ, ਅਸੀਂ ਸੱਚਮੁੱਚ ਇਸ ਤਰ੍ਹਾਂ ਦੇ ਬਣ ਜਾਈਏ, ਕਦੇ ਕੋਈ ਪਾਪ, ਕੋਈ ਗਲਤੀ, ਗੁਨਾਹ ਸਾਡੇ ਵਿੱਚ ਨਾ ਹੋਏ। ਪਿਤਾ ਪਰਮੇਸ਼ਵਰ, ਤੁਹਾਡਾ ਕਰੈਕਟਰ ਸਾਡੇ ਅੰਦਰ ਆਏ, ਅਸੀਂ ਕਰੈਕਟਰ ਦੇ ਜੋ ਤੁਹਾਡਾ ਕਰੈਕਟਰ ਪਵਿੱਤਰਤਾਈ ਵਾਲਾ, ਉਹ ਕਰੈਕਟਰ ਨੂੰ ਆਪਣੀ ਲਾਈਫ ਵਿੱਚ ਲਈਏ ਪਿਤਾ ਪਰਮੇਸ਼ਵਰ ਜੀ, ਤੁਹਾਡੇ ਸਾਮਰਥੀ ਨਾਮ ਦੇ ਵਿੱਚ ਜਿੰਦਾ ਖੁਦਾਵੰਦ ਦਾ। ਜਿਹੜਾ ਕੋਈ ਭੈਣ ਭਰਾ ਇਸ ਵਚਨ ਨੂੰ ਸੁਣੇ, ਉਸ ਦੀ ਲਾਈਫ ਚੇਂਜ ਹੋਏ ਤੇ ਸੱਚਮੁੱਚ ਉਹ ਵੀ ਅੰਗੀਕਾਰ ਕਰੇ ਔਰ ਪਿਤਾ ਪਰਮੇਸ਼ਵਰ ਤੁਹਾਡੇ ਵਚਨ ਦੇ ਉੱਪਰ ਪੂਰਨ ਤੌਰ ਤੇ ਚੱਲਣ ਦੀ ਕੋਸ਼ਿਸ਼ ਕਰੇ ਔਰ ਤੁਹਾਡਾ ਅਨੁਗ੍ਰਹਿ ਉਸ ਤੇ ਆਏ ਕਿ ਉਹ ਚੱਲ ਸਕੇ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਜਿੰਦਾ ਖੁਦਾਵੰਦ ਦਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ।